ਨਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਮੌਤ। ਫਿਲੌਰ, ਚੌਦਾਂ ਅਗਸਤ। ਪੰਜਾਬ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਹੈ। ਸਰਕਾਰ ਨਸ਼ਿਆਂ ਤੇ ਕਾਬੂ ਕਰਨ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਇਹ ਦਾਅਵੇ ਖੋਖਲੇ ਨਜ਼ਰ ਆ ਰਹੇ ਹਨ। ਪ੍ਰਾਪਤ ਜਾਣਕਾਰੀ ਅਨੁਸਾਰ ਫਿਲੌਰ ਨੇੜੇ ਜ਼ਖੀਰੇ ਵਿੱਚ ਤੀਹ ਤੋਂ ਇਕੱਤੀ ਸਾਲਾਂ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਦੀ ਸੂਚਨਾ ਕਿਸੇ ਰਾਹਗੀਰ ਨੇ ਫਿਲੌਰ ਪੁਲਿਸ ਨੂੰ ਸੂਚਨਾ ਦਿੱਤੀ। ਮੌਕੇ ਤੇ ਥਾਣਾ ਫਿਲੌਰ ਦੇ ਥਾਣੇਦਾਰ ਜੈ ਗੋਪਾਲ ਆਪਣੇ ਸਾਥੀਆਂ ਨਾਲ ਪੁੱਜੇ ਅਤੇ ਦੇਖਿਆ ਕਿ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਸੀ ਤੇ ਉਸ ਦੇ ਕੋਲ ਸਰਿੰਜਾਂ ਮਿਲੀਆਂ। ਮ੍ਰਿਤਕ ਦੀ ਪਹਿਚਾਣ ਪਿੰਡ ਦੇ ਇੱਕ ਵਿਅਕਤੀ ਨੇ ਕੀਤੀ ਅਤੇ ਮ੍ਰਿਤਕ ਦਾ ਨਾਂ ਲੱਕੀ ਪੁੱਤਰ ਤਰਬੰਤ ਵਾਸੀ ਪਿੰਡ ਗੁਰਹਾ ਫਿਲੌਰ ਦੱਸਿਆ। ਲਾਸ਼ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਰੱਖ ਕੇ ਉਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਤੇ ਬੋਰਡ ਅਨਨੋਨ ਕੇਸ ਆ, ਹਲੇ ਪਤਾ ਨਹੀਂ ਕੀ ਕਾਰਨ ਮੌਤ ਦਾ।
ਹਾਂਜੀ।
ਉਹ ਅਸੀਂ ਬੋਡੀ ਜਿਹੜੀ ਪੁਲਿਸ ਵਾਲਿਆਂ ਦੁਆਰਾ ਜਮ੍ਹਾਂ ਕਰਾਈ ਗਈ ਆ, ਪੋਸਟਮਾਰਟਮ ਕਰਾਂਗੇ, ਉਸ ਤੋਂ ਬਾਅਦ ਇਹ ਐਗਜ਼ੈਕਟ ਕਾਰਨ ਕੀ ਆ ਉਹਦਾ ਪਤਾ ਲੱਗੇਗਾ।
ਹਾਂਜੀ।
ਉਮਰ ਤਕਰੀਬਨ ਪੱਚੀ ਤੋਂ ਤੀਹ ਸਾਲ ਦੇ ਵਿੱਚ ਹੋਣੀ ਆ ਉਹਦੀ।
ਕੀ ਲੱਗਦਾ ਓਵਰਡੋਸ ਨਾਲ ਬਾਹਾਂ ਤੇ ਨਿਸ਼ਾਨ ਵਗੈਰਾ?
ਪੋਸੀਬਲ ਹੈਗਾ ਵਾ, ਅਹ, ਪੁਲਿਸ ਵਾਲਿਆਂ ਨੂੰ ਜਿਹੜਾ ਉਹਦੇ ਕੋਲੋਂ ਸਰਿੰਜਾਂ ਮਿਲੀਆਂ ਤੇ ਅਹ, ਉਹ ਕਹਿ ਰਹੇ- ਹੋ ਸਕਦਾ ਪੋਸੀਬਲ ਹੈ ਕਿ ਇੰਨੀ ਘੱਟ ਉਮਰ ਵਿੱਚ ਓਵਰਡੋਜ਼ ਦਾ ਹੋ ਸਕਦਾ ਹੈ ਚਾਂਸ।
ਜੀ ਜੀ ਓਵਰਡੋਜ਼ ਕੋਈ ਨਾਮ ਪਤਾ ਨਹੀਂ ਹਜੇ ਪਤਾ ਲੱਗਾ।
ਨਾਮ ਪਤਾ ਹਲੇ ਕੁਝ ਨਹੀਂ ਪਤਾ, ਅਹ, ਦੇਖਦੇ ਆ ਹਲੇ ਪੁਲਿਸ ਵਾਲੇ ਅੱਗੇ ਵੈਰੀਫਿਕੇਸ਼ਨ ਕਰਨਗੇ ਕਿੱਥੋਂ ਦਾ ਰਹਿਣ ਵਾਲਾ।
ਹਾਂ। ਓਕੇ।
ਓਕੇ।
ਮੇਰਾ ਨਾਮ ਜਸਵੀਰ ਕੁਮਾਰ ਹੈ ਜੀ।
ਇਹ ਮੁੰਡੇ ਦਾ ਨਾਮ ਕੀ ਸੀਗਾ?
ਇਹਦਾ ਨਾਮ ਲੱਕੀ ਸੀਗਾ ਜੀ।
ਕਿੱਥੇ ਦੇ ਰਹਿਣ ਵਾਲੇ?
ਬੋੜਾ ਪਿੰਡ ਦਾ ਜੀ।
ਇਹ ਕੀ ਪ੍ਰੋਬਲਮ ਆ ਗਈ ਨਾ, ਡੈਥ ਹੋ ਗਈ ਹੈ?
ਪਤਾ ਨਹੀਂ, ਸਾਨੂੰ ਘਰੇ ਫੋਨ ਆਇਆ ਸੀ ਉਹਨਾਂ ਦਾ, ਕਹਿੰਦੇ ਵੀ ਤੁਹਾਡਾ ਮੁੰਡਾ ਇੱਥੇ ਪਿਆ ਹੋਇਆ ਤੇ ਤੁਸੀਂ ਇੱਥੇ।
ਹਾਂਜੀ। ਹਾਂਜੀ।
ਅਸੀਂ ਪਹੁੰਚੇ ਤੇ ਜਦੋਂ ਪਹੁੰਚਣ ਦੇ ਬਾਅਦ ਸਾਨੂੰ ਪਤਾ ਲੱਗਾ ਵੀ ਉਹ ਸਿਵਲ ਹਸਪਤਾਲ ਲੈ ਗਏ ਆ।
ਹਾਂਜੀ।
ਸਿਵਲ ਹਸਪਤਾਲ ਤੇ ਡਾਕਟਰਾਂ ਨੇ ਇਹਨੂੰ ਡੈਥ ਦੱਸ ਦੱਸਿਆ।
ਡੈਥ ਕਰ ਕੀ ਇਹ ਨਸ਼ੇ ਦਾ ਆਦੀ ਹੈ?
ਹਾਂਜੀ, ਨਸ਼ੇ ਕਰਦਾ ਸੀਗਾ।
ਕਿੰਨੇ ਸਮੇਂ ਤੋਂ ਨਸ਼ੇ ਕਰਦਾ ਹੈ?
ਤਕਰੀਬਨ ਦਸ ਸਾਲ ਤੋਂ ਨਸ਼ੇ ਕਰ ਰਿਹਾ ਸੀਗਾ।
ਦਸ ਸਾਲ ਤੋਂ।
ਹਾਂਜੀ।
ਤੇ ਕਿੰਨੇ ਭੈਣ ਭਾਈ ਹੈ?
ਇਹ ਤਿੰਨ ਭਰਾ ਆ ਤੇ ਇੱਕ ਭੈਣ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ।